ਅਲਬਰਟਾ ਕਾਲਿੰਗ ਮੁਹਿੰਮ ਚਲਾਉਣ ਵਾਲੇ ਕੈਨੇਡਾ ਦੇ ਸੂਬੇ ਅਲਬਰਟਾ ਦੀ ਆਬਾਦੀ ਇਸ ਵੇਲੇ ਤਕਰੀਬਨ 4.8 ਮਿਲੀਅਨ, ਭਾਵ ਕਿ 48 ਲੱਖ ਹੈ। ਕੁਝ ਦਿਨ ਪਹਿਲਾਂ ਆਈਆਂ ਰਿਪੋਰਟਾਂ ਦੇ ਮੁਤਾਬਕ ਅਲਬਰਟਾ 'ਚ ਆਬਾਦੀ ਦੀ ਵਧਣ ਦੀ ਰਫ਼ਤਾਰ ਅਜੇ ਵੀ ਕੈਨੇਡਾ ਦੇ ਬਾਕੀ ਸੂਬਿਆਂ ਨਾਲੋਂ ਕਿਤੇ ਜ਼ਿਆਦਾ ਹੈ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਪਿੱਛੇ ਜਿਹੇ ਇਹ ਆਖਿਆ ਸੀ ਕਿ ਉਹ ਉਮੀਦ ਕਰਦੇ ਨੇ ਕਿ 2050 ਤੱਕ ਅਲਬਰਟਾ ਦੀ ਆਬਾਦੀ 10 ਮਿਲੀਅਨ ਹੋ ਜਾਵੇਗੀ, ਭਾਵ ਕਿ ਹੁਣ ਨਾਲੋਂ ਦੁੱਗਣੀ। ਦੱਸ ਦਈਏ ਕਿ ਪਿਛਲੇ ਸਾਲ ਅਲਬਰਟਾ ਸਰਕਾਰ ਨੇ ਲੱਖਾਂ ਡਾਲਰ ਖਰਚ ਕੇ ਦੂਸਰੇ ਸੂਬਿਆਂ ਤੋਂ ਲੋਕਾਂ ਨੂੰ ਇੱਥੇ ਲਿਆਉਣ ਲਈ ਵੱਡੇ ਪੱਧਰ ਤੇ ਇਸ਼ਤਿਹਾਰਬਾਜ਼ੀ ਮੁਹਿੰਮ ਚਲਾਈ ਸੀ ਤੇ ਲੋਕਾਂ ਨੂੰ ਪ੍ਰੇਰਿਤ ਵੀ ਕੀਤਾ ਸੀ ਤੇ ਇਸ ਦੇ ਸਾਰਥਕ ਨਤੀਜੇ ਵੀ ਨਿਕਲੇ। ਇਸ ਦੇ ਨਤੀਜੇ ਵਜੋਂ ਵੱਡੀ ਗਿਣਤੀ 'ਚ ਲੋਕ ਦੂਸਰੇ ਸੂਬੇ ਛੱਡ ਕੇ ਅਲਬਰਟਾ ਦੇ ਵਿੱਚ ਮੂਵ ਹੋ ਗਏ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਅਲਬਰਟਾ ਦੇ ਵਿੱਚ ਦੂਸਰੇ ਸੂਬਿਆਂ ਤੋਂ ਮਾਈਗ੍ਰੈਂਟਸ ਆਉਣ ਦੀ ਸੰਭਾਵਨਾ ਹੈ, ਪਰ ਨਾਲ ਦੀ ਨਾਲ ਆਰਥਿਕ ਪੱਧਰ ਤੇ ਭਾਰਤ, ਚੀਨ ਅਤੇ ਦੱਖਣੀ ਅਫਰੀਕਾ ਤੋਂ ਲੋਕਾਂ ਨੂੰ ਇੱਥੇ ਆਉਣ ਲਈ ਪ੍ਰੇਰਿਤ ਕੀਤਾ ਜਾਵੇਗਾ, ਕਿਉਂਕਿ ਅਲਬਰਟਾ ਆਜ਼ਾਦੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਪਰ ਕੀ ਹੁਣ ਅਲਬਰਟਾ ਵਾਲੇ ਤੌਬਾ ਕਰ ਚੁੱਕੇ ਨੇ? ਇੱਕ ਮੀਡੀਆ ਅਦਾਰੇ ਦੁਆਰਾ ਕਰਵਾਏ ਗਏ ਸਰਵੇਖਣ ਦੇ ਮੁਤਾਬਕ ਵੈਨਕੂਵਰ, ਟੋਰਾਂਟੋ, ਐਡਮਿੰਟਨ ਤੇ ਕੈਲਗਰੀ ਦੇ 22% ਲੋਕ ਇਹ ਸਮਝਦੇ ਨੇ ਕਿ immigration ਪੂਰਨ ਤੌਰ ਤੇ ਬੰਦ ਕਰ ਦੇਣੀ ਚਾਹੀਦੀ ਹੈ, ਪਰ ਤਕਰੀਬਨ ਅੱਧੇ ਲੋਕ ਅਜੇ ਵੀ ਇਹ ਸਮਝਦੇ ਨੇ ਕਿ ਅਗਲੇ 2 ਸਾਲਾਂ ਵਾਸਤੇ immigration ਬਿਲਕੁਲ ਘਟਾ ਦੇਣੀ ਚਾਹੀਦੀ ਹੈ। ਇਸ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ immigration ਪ੍ਰਤੀ ਲੋਕਾਂ ਦਾ ਨਜ਼ਰੀਆ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਨਜ਼ਰੀਆ ਬਦਲ ਗਿਆ। ਪਰ ਕੀ ਅਲਬਰਟਾ ਸਰਕਾਰ ਦਾ ਨਜ਼ਰੀਆ ਵੀ ਬਦਲ ਗਿਆ? ਜਵਾਬ ਹਾਂ ਦੇ ਵਿੱਚ ਲੱਗਦਾ ਹੈ, ਕਿਉਂਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੁਣ ਪੈਰ ਪਿੱਛੇ ਨੂੰ ਖਿੱਚ ਰਹੇ ਨੇ। ਹਾਲ ਹੀ ਦੇ ਵਿੱਚ ਜਿਹੜੇ ਉਹਨਾਂ ਨੇ ਬਿਆਨ ਦਿੱਤੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਵਧੀ ਹੋਈ immigration ਨੇ ਸਾਡੀ ਦੌੜ ਲਵਾ ਦਿੱਤੀ ਹੈ ਤੇ ਅਸੀਂ ਘਰਾਂ ਜਾਂ ਸਰਕਾਰੀ ਸੇਵਾਵਾਂ ਲਈ immigration ਦੇ ਵਾਧੇ ਦੀ ਰਫ਼ਤਾਰ ਦੇ ਬਰਾਬਰ ਨਹੀਂ ਚੱਲ ਸਕਦੇ। ਦੂਜੇ ਪਾਸੇ ਅਲਬਰਟਾ ਐਨਡੀਪੀ ਆਗੂ ਨਾਹਿਦ ਨੈਂਸ਼ੀ immigration ਦੇ ਪੱਖ ਦੇ ਵਿੱਚ ਅੱਜ ਵੀ ਖੜੇ ਨਜ਼ਰ ਆਉਂਦੇ ਨੇ। ਇੱਕ ਵਿੱਦਿਅਕ ਅਦਾਰੇ ਦੇ ਵਿੱਚ immigration ਉੱਤੇ ਇੱਕ ਬਹਿਸ ਦੇ ਦੌਰਾਨ ਬੋਲਦਿਆਂ ਨਾਹਿਦ ਨੈਂਸ਼ੀ ਨੇ immigration ਦੇ ਪੱਖ ਦੇ ਵਿੱਚ ਤਕੜੀਆਂ ਦਲੀਲਾਂ ਦਿੱਤੀਆਂ ਨੇ। ਉਹਨਾਂ ਆਖਿਆ ਕਿ ਇਹ ਚੋਣ ਹੁਣ ਸਾਨੂੰ ਕਰਨੀ ਪੈਣੀ ਹੈ, ਜਾਂ ਤਾਂ ਅਸੀਂ ਵੱਧ ਬੱਚੇ ਪੈਦਾ ਕਰੀਏ ਜਾਂ ਫਿਰ 70ਵਿਆਂ ਨੂੰ ਪਾਰ ਕਰ ਚੁੱਕੇ ਲੋਕਾਂ ਨੂੰ ਕੰਮ ਕਰਨ ਲਈ ਮਜਬੂਰ ਕਰੀਏ, ਗਰੀਬੀ ਦੇ ਵਿੱਚ ਰਹੀਏ ਜਾਂ immigration 'ਚ ਵਾਧਾ ਜਾਰੀ ਰੱਖੀਏ। ਉਹਨਾਂ ਇਹ ਵੀ ਕਿਹਾ ਕਿ ਇੱਥੇ ਸਿਰਫ ਇੱਕੋ ਹੀ ਚੋਣ ਹੈ ਤੇ ਉਹ ਹੈ immigration ਨੂੰ ਜਾਰੀ ਰੱਖਣਾ। ਇੱਥੇ ਇਹ ਦੱਸਣਾ ਬਣਦਾ ਹੈ ਕਿ ਸਾਲ 2010 ਦੇ ਵਿੱਚ ਕੈਨੇਡਾ ਦੀ ਆਬਾਦੀ ਕਰੀਬ 30.5 ਮਿਲੀਅਨ ਸੀ ਤੇ ਇੱਕ ਸਾਲ ਦੇ ਵਿੱਚ ਤਕਰੀਬਨ 3,30,000 ਬੱਚੇ ਜਨਮ ਲੈਂਦੇ ਸਨ, ਜਦਕਿ ਇਸ ਵੇਲੇ ਆਬਾਦੀ 40 ਮਿਲੀਅਨ ਤੋਂ ਵੀ ਜ਼ਿਆਦਾ ਹੈ ਅਤੇ ਇੱਕ ਸਾਲ ਦੇ ਵਿੱਚ ਸਿਰਫ 3,60,000 ਬੱਚੇ ਜਨਮ ਲੈਂਦੇ ਨੇ। ਭਾਵ ਕਿ ਕੈਨੇਡਾ ਦੀ ਜਨਮ ਦਰ ਕਾਫੀ ਘੱਟ ਹੋ ਚੁੱਕੀ ਹੈ ਤੇ ਨੌਜਵਾਨ ਲੋਕਾਂ ਦੀ immigration ਨਾਲ ਹੀ ਮੁਲਕ ਦੀ ਆਰਥਿਕਤਾ ਅੱਗੇ ਤੇਜ਼ੀ ਨਾਲ ਵੱਧ ਸਕਦੀ ਹੈ, ਅਜਿਹਾ ਨਾਹਿਦ ਨੈਂਚੀ ਦਾ ਕਹਿਣਾ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੇ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ।